ਹੈਲੋ ਦੋਸਤੋ, ਤੁਹਾਡਾ ਸਾਰਿਆਂ ਦਾ ਸਾਡੇ ਇਸ ਚੈਨਲ General knowledge Villa ਉੱਪਰ ਬਹੁਤ ਸਵਾਗਤ ਹੈ। ਤਾਂ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ ਪੰਜਾਬ ਦੇ ਵਿੱਚ ਆਈਆਂ ਜਿਹੜੀਆਂ ਕਲਰਕ ਡਾਟਾ ਐਂਟਰੀ ਓਪਰੇਟਰ ਦੀਆਂ ਅਤੇ senior assistant ਦੀਆਂ ਭਰਤੀਆਂ ਬਾਰੇ, ਤੇ ਭਰਤੀਆਂ ਕਿੱਥੇ ਆਈਆਂ ਨੇ ਤੇ ਕਿਵੇਂ ਤੁਸੀਂ ਅਪਲਾਈ ਕਰਨਾ ਹੈ, ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਦਵਾਂਗੇ। ਪਰ ਇਸ ਤੋਂ ਪਹਿਲਾਂ ਮੈਂ ਚਾਹੁੰਦਾ ਹਾਂ ਕਿ ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ, ਤਾਂ ਪਲੀਜ਼ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਦੀ ਨਾਲ ਬੈਲ ਆਈਕਨ ਦਬੋ, ਤਾਂ ਕਿ ਆਉਣ ਵਾਲੀ ਹਰ ਇੱਕ ਛੋਟੀ ਵੱਡੀ ਜੌਬ ਬਾਰੇ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਦੇ ਟਾਈਮ ਟੂ ਟਾਈਮ ਮਿਲ ਸਕੇ। ਤਾਂ ਦੋਸਤੋ, ਇਹ ਜਿਹੜੀਆਂ ਭਰਤੀਆਂ ਨੇ ਜੀ, ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਿਜ਼ ਫਰੀਦਕੋਟ ਵੱਲੋਂ ਕੱਢੀਆਂ ਗਈਆਂ ਨੇ ਤੇ ਰੈਗੂਲਰ ਆਧਾਰ ਤੇ ਜਿਹੜੀਆਂ ਪੋਸਟਾਂ ਨੇ ਜੀ, ਮੈਡੀਕਲ ਲੈਬਾਰਟਰੀ ਟੈਕਨੀਸ਼ੀਅਨ ਗ੍ਰੇਡ ਦੋ ਦੀਆਂ ਚਾਲੀ ਪੋਸਟਾਂ ਨੇ ਜੀ, ਲੈਬਾਰਟਰੀ ਅਟੈਂਡੈਂਟ ਦੀਆਂ ਚੌਦਾਂ ਪੋਸਟਾਂ ਨੇ ਜੀ, clerk cum data entry operator ਦੀਆਂ ਜਿਹੜੀਆਂ ਤੀਹ ਪੋਸਟਾਂ ਨੇ ਜੀ, ਸੀਨੀਅਰ ਅਸਿਸਟੈਂਟ ਦੀਆਂ ਚਾਰ ਪੋਸਟਾਂ ਨੇ ਜੀ, ਡੈਂਟਲ ਟੈਕਨੀਸ਼ੀਅਨ ਦੀਆਂ ਦੋ ਪੋਸਟਾਂ ਨੇ ਜੀ, ਡੈਂਟਲ ਮਕੈਨਿਕ ਦੀ ਜਿਹੜੀ ਇੱਕ ਪੋਸਟ ਹੈ ਜੀ ਅਤੇ ਡਾਇਲਾਸਿਸ ਟੈਕਨੀਸ਼ੀਅਨ ਦੀਆਂ ਦੋ ਪੋਸਟਾਂ ਨੇ। ਤੇ ਇਹਨਾਂ ਦੇ ਵਾਸਤੇ ਜਿਹੜੇ ਯੋਗ ਉਮੀਦਵਾਰ ਹੋਣਗੇ, ਇੱਕੀ ਪੰਜ ਦੋ ਹਜ਼ਾਰ ਪੱਚੀ ਤੋਂ ਲੈ ਕੇ ਦਸ ਛੇ ਦੋ ਹਜ਼ਾਰ ਪੱਚੀ ਤੱਕ ਆਨਲਾਈਨ ਅਰਜ਼ੀਆਂ ਭੇਜ ਸਕਦੇ ਨੇ। ਤੇ ਬਾਕੀ ਸਾਰਾ ਵੇਰਵਾ ਤੁਸੀਂ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਜਿਹੜੀ ਹੈਗੀ ਹੈ ਜੀ, triple W dot B F U H S dot A C dot in ਤੇ ਜਾ ਕੇ ਦੇਖ ਸਕਦੇ ਹੋ, ਤੇ ਤੁਸੀਂ ਸਾਰਾ ਨੋਟੀਫਿਕੇਸ਼ਨ ਪੜ੍ਹ ਕੇ ਫਿਰ ਹੀ ਇਹਨਾਂ ਪੋਸਟਾਂ ਦੇ ਵਾਸਤੇ ਤੁਸੀਂ ਅਪਲਾਈ ਕਰਨਾ ਹੈ। ਤੇ ਦੋਸਤੋ, ਇਹ ਸੀ ਪੰਜਾਬ ਦੇ ਵਿੱਚ ਆਈਆਂ ਨਵੀਆਂ ਭਰਤੀਆਂ ਬਾਰੇ ਜਾਣਕਾਰੀ, ਅਤੇ ਇਸੇ ਤਰ੍ਹਾਂ ਹੋਰਨਾਂ ਜੌਬ ਸੰਬੰਧੀ ਜਾਣਕਾਰੀ ਲੈਣ ਲਈ ਤੁਸੀਂ ਸਾਡੇ ਇਸ ਚੈਨਲ ਨਾਲ ਲਗਾਤਾਰ ਜੁੜੇ ਰਹੋ ਅਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you ਜੀ।